ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਇੱਕ ਟੈਰਰ ਮੋਡਿਊਲ, ਜਿਹੜਾ ਇੰਟਰਨੈਸ਼ਨਲ ਟੈਰਰ ਮੋਡਿਊਲ ਉਹਨੂੰ ਕਹਿ ਸਕਦੇ ਹਾਂ, ਉਹਨੂੰ ਬਸਟ ਕੀਤਾ ਗਿਆ। 10 ਗ੍ਰਿਫਤਾਰੀਆਂ ਇਹਦੇ 'ਚ ਹੋਈਆਂ ਔਰ ਜੇ ਆਪਾਂ ਰਿਕਵਰੀ ਵੱਲ ਦੇਖੀਏ ਤੇ ਇਹਦੇ 'ਚ ਆਪਣੇ ਇਹਨਾਂ ਕੋਲ ਤਿੰਨ ਪਿਸਟਲ, ਇੱਕ ਹੈਂਡ ਗਰ+ਨੇਡ, ਇੱਕ ਡਰੋਨ, ਇਹ ਸਾਰੇ ਹੀ ਬੜੇ ਲੀਥਲ ਵੈਪਨ ਹੈ। ਦੋ 30 ਬੋਰ ਦੇ ਆ, ਇੱਕ .32 ਬੋਰ ਦਾ ਪਿਸਟਲ ਹੈਗਾ। ਜਿਹੜੀ ਇਹਦੇ ਚ ਮੇਨ ਮਨਸੂਬੇ ਇਹਨਾਂ ਦੇ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਏ ਨੇ ਕਿ ਇਹਨਾਂ ਨੂੰ ਬਾਹਰ ਬੈਠੇ ਜਿਹੜੇ ਆਪਰੇਟਿਵ ਨੇ, ਹਰਵਿੰਦਰ ਰਿੰਦਾ, ਹੈਪੀ ਪਾਸੀਆਂ, ਜੀਵਨ ਫੌਜੀ ਅਤੇ ਉਹਨਾਂ ਦੇ ਹੋਰ ਜਿਹੜੇ ਸਾਥੀ ਨੇ, ਉਹ ਇਹਨਾਂ ਨੂੰ ਆਪਰੇਟ ਕਰ ਰਹੇ ਨੇ। ਤੋ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਇਹਦੇ 'ਚ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਆਈ ਹੈ ਕਿ ਜਿਹੜੇ ਇਹਨਾਂ ਤੋਂ ਇੱਕ ਇਹਨਾਂ ਨੇ ਥਾਣੇ ਤੇ ਜਾਂ ਪੁਲਿਸ ਐਸਟੈਬਲਿਸ਼ਮੈਂਟ ਤੇ ਅਟੈਕ ਕਰਨਾ ਸੀ ਬਟਾਲੇ ਏਰੀਏ 'ਚ, ਔਰ ਦੂਜੀ ਗੱਲ ਇਹਨਾਂ ਨੇ ਇੱਕ ਕਾਂਸਟੇਬਲ ਸੀ ਪੁਲਿਸ ਦਾ, ਉਹ ਵੀ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਹੀ, ਸੂਰਤ ਮੱਲੀਆਂ ਦੇ ਪਿੰਡ ਦੇ ਵਿੱਚ, ਉੱਥੇ ਉਹਦੇ ਘਰ ਉਹਨੂੰ ਮਾਰਨ ਗਏ ਸੀ। ਕੁਦਰਤੀ ਉਹ ਪਿਸਟਲ ਜਿਹੜਾ ਉਹ ਨਹੀਂ ਚੱਲਿਆ ਤੇ ਉਹ ਨਾਕਾਮਯਾਬ ਰਹੇ। ਸੋ ਜਿਹੜੇ ਲੇਟੈਸਟ ਇਹ ਮੋਡਿਊਲ ਵਰਕ ਕਰ ਰਿਹਾ ਬਾਰਡਰ ਰੇਂਜ ਦੇ ਏਰੀਏ ਦੇ ਵਿੱਚ ਤੇ ਆਸ-ਪਾਸ ਦੇ ਵਿੱਚ, ਮਾਝੇ ਦੇ ਵਿੱਚ, ਉਹਦਾ ਸਾਰਾ ਬਸਟ ਕੀਤਾ ਗਿਆ। ਇਹਨਾਂ ਦੇ ਨਾਮ ਜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਉਹ ਹੈਗੇ ਅਰਜਨਪ੍ਰੀਤ, ਇਹ ਅਵਾਨ ਪਿੰਡ ਹੈ ਰਮਦਾਸ ਦਾ, ਲਵਪ੍ਰੀਤ ਲਵ ਹੈ ਪੈੜੋਵਾਲ ਦਾ, ਬਸੰਤ ਬਾਬਾ ਬਕਾਲਾ ਦਾ, ਅਮਨਪ੍ਰੀਤ, ਇਹ ਵੀ ਬਾਬਾ ਬਕਾਲਾ, ਦਿਲਪ੍ਰੀਤ ਮੰਨਾ, ਇਹ ਖੰਨਾ ਚਮਾਰਾ ਪਿੰਡ ਹੈਗਾ ਡੇਰਾ ਬਾਬਾ ਨਾਨਕ ਬਟਾਲਾ ਦੇ ਵਿੱਚ, ਬਰਿੰਦਰਪਾਲ ਮਨੀ ਕਟਲੇ ਰਮਦਾਸ ਦਾ ਹੈ, ਰਾਜਵੀਰ ਰਾਜੂ, ਇਹ ਵੀ ਕਤਲੇ ਦਾ ਹੈਗਾ, ਹਰਜੋਤ ਮਿੱਠੂ ਘਨੀਏ ਕੇ ਬੇਟ ਡੇਰਾ ਬਾਬਾ ਨਾਨਕ, ਜੋਇਲ ਮਸੀਹ ਰਤਰ ਛਤਰ ਡੇਰਾ ਬਾਬਾ ਨਾਨਕ, ਵਿਸ਼ਵਾਸ ਮਸੀਹ ਭਾਬੋ, ਇਹ ਭਗਾਨਪੁਰ ਹੈਗਾ ਪੀਐਸ ਰਮਦਾਸ ਅੰਮ੍ਰਿਤਸਰ ਰੂਰਲ ਚ। ਔਰ ਇਹਨਾਂ 'ਚ ਇੱਕ ਬੰਦਾ ਅਜੇ ਫੜਿਆ ਜਾਣਾ ਬਾਕੀ ਆ, ਉਹ ਹੈ ਅਮਨ ਖੋਖਰ। ਇਹਨਾਂ ਤੋਂ ਇਲਾਵਾ ਇਹਨਾਂ ਦੇ ਜਿਹੜੇ ਦੋ ਸਾਥੀ ਹੋਰ ਫੜੇ ਗਏ ਇੱਕ ਹੋਰ ਕੇਸ ਦੇ ਵਿੱਚ, ਉਹ ਹੈ ਅਵਤਾਰ ਸਿੰਘ ਬਾਬਾ ਬਕਾਲਾ ਬਟਾਲਾ ਦਾ ਤੇ ਗੁਰਨਾਮ ਏਲੀਅਸ ਗਾਮਾ, ਇਹ ਬਾਬਾ ਬਕਾਲਾ ਏਰੀਏ ਦਾ ਇਹ ਵੀ।
ਜੇ ਇਹਨਾਂ ਦੀ ਮੇਨ ਬੈਕਗ੍ਰਾਉਂਡ ਦੇਖੀਏ, ਬਸੰਤ ਸਿੰਘ ਜਿਹੜਾ, ਇਹਦੇ ਖਿਲਾਫ ਪਹਿਲਾਂ ਵੀ ਆਰਮਜ਼ ਐਕਟ ਦਾ ਥਾਣਾ ਬਿਆਸ ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਦਰਜ ਹੈ। ਲਵਪ੍ਰੀਤ ਦੇ ਖਿਲਾਫ ਦੋ ਕੇਸ ਨੇ, ਇੱਕ ਅਟੈਂਪਟ ਟੂ ਮਰਡਰ ਦਾ, ਇੱਕ ਸੁਸਾਈਡ ਦਾ ਹੈਗਾ ਰਮਦਾਸ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ 'ਚ, ਔਰ ਅਮਨਪ੍ਰੀਤ ਦੇ ਖਿਲਾਫ ਦੋ ਕੇਸ ਰਜਿਸਟਰ ਨੇ, ਜਦੋਂ ਕਿ ਇਹਨਾਂ ਨੇ ਪੈਟਰੋਲ ਪੰਪ ਸੁੱਟੇ, ਬੰਬ ਸੁੱਟੇ ਸੀਗੇ ਜਿਹੜੀਆਂ ਸ਼ਰਾਬ ਦੇ ਠੇਕਿਆਂ ਤੇ ਸਿਟੀ ਬਟਾਲਾ 'ਚ, ਮਰਡਰ ਦਾ ਕੇਸ ਹੈਗਾ। ਇਹਦੇ 'ਚ ਮੈਂ ਇਹਨੂੰ ਕਾਫੀ ਵੱਡਾ ਇੰਪੋਰਟੈਂਟ ਲੀਡ ਮੰਨਦਾ ਔਰ ਇਸ ਤੋਂ ਹੋਰ ਵੀ ਇਹ ਸਾਡੇ ਕੋਲ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਜਿਹੜਾ ਮੋਡਿਊਲ ਆ ਕਾਫੀ ਦੇਰ ਤੇ ਇੱਥੇ ਐਕਟਿਵ ਸੀ ਔਰ ਮੇਨਲੀ ਪੁਲਿਸ ਪਰਸਨਲ ਨੂੰ ਤੇ ਪੁਲਿਸ ਐਸਟੈਬਲਿਸ਼ਮੈਂਟਸ ਨੂੰ ਇਹ ਟਾਰਗੇਟ ਕਰ ਰਿਹਾ ਸੀ। ਇਹਦੇ 'ਚ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸ਼ਿਵਦਰਸ਼ਨ ਜੀ, ਅਮੋਲਕ, ਅਮਨਦੀਪ, ਸਾਡੇ ਇੰਸਪੈਕਟਰ ਸਾਹਿਬਾਨ, ਇਹਨਾਂ ਦੀ ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਔਰ ਇਹਨੂੰ ਅਸੀਂ ਫਰਦਰ ਲੈ ਕੇ ਜਾਵਾਂਗੇ। ਇਹਦੇ 'ਚ ਯੂਏਪੀਏ ਦੇ ਵਿੱਚ ਤੇ ਆਰਮਜ਼ ਐਕਟ ਤੇ ਹੋਰ ਸੈਕਸ਼ਨ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਥਾਣੇ ਕੈਂਟ ਦੇ ਵਿੱਚ। ਉਹਦੇ 'ਚ ਇਹ ਅੰਡਰ ਰਿਮਾਂਡ ਨੇ ਔਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਸਾਨੂੰ ਉਮੀਦ ਹੈ ਕਿ ਇਹਨਾਂ 'ਚੋਂ ਕਾਫੀ ਖੁਲਾਸੇ ਹੋਣਗੇ।
ਸਰ, ਕੀ ਲੱਗਦਾ, ਉਹ ਬੜੇ ਹਲਕੀ ਉਮਰ ਦੇ ਲੜਕੇ ਹੈਗੇ ਆ, 17 18 ਸਾਲ ਦੇ ਏਜ ਦੇ ਵਿੱਚ ਹੈਗੇ।
ਦੇਖੋ, ਸਾਰੀਆਂ ਗੱਲਾਂ ਕਿਉਂਕਿ ਝਾਂਸੇ 'ਚ ਆ ਜਾਂਦੇ ਆ ਕਿ ਬਾਹਰੋਂ ਪੈਸਿਆਂ ਦੇ ਲਾਲਚ, ਪਰ ਇਹਨਾਂ ਨੂੰ ਜਦੋਂ ਪੁੱਛਿਆ ਗਿਆ, ਕਹਿੰਦੇ ਪੈਸਾ ਸਾਨੂੰ ਕੋਈ ਨਹੀਂ ਮਿਲਿਆ। ਇਹ ਮਿਸਲੀਡ ਹੋ ਜਾਂਦੇ ਆ, ਮੈਂ ਸਮਝੂੰਗਾ ਯੂਥ ਸਾਡੇ, ਕਿ ਪਤਾ ਨਹੀਂ ਕੀ ਮਤਲਬ ਇਹਦੇ ਵਿੱਚ ਸਾਨੂੰ ਮਿਲ ਜਾਣਾ ਹੈ, ਪਰ ਅਲਟੀਮੇਟਲੀ ਕਾਨੂੰਨ ਜਿਹੜਾ ਉਹ ਦੀ ਪਕੜ ਦੇ ਵਿੱਚ ਇਹ ਆ ਗਏ ਹੈ।
ਸਰ, ਨਸ਼ੇ ਦੇ ਵੀ ਆਦੀ ਹੈਗੇ ਨੇ ਲੜਕੇ?
ਨਹੀਂ, ਇਹੋ ਜਿਹੀ ਗੱਲ ਅਜੇ ਨਹੀਂ ਆਈ ਸਾਹਮਣੇ ਜੀ, ਅਜੇ ਪੁੱਛਗਿੱਛ ਚੱਲ ਰਹੀ ਹੈ।
ਪਹਿਲਾਂ ਇਹਨਾਂ ਦੇ ਉੱਤੇ ਕੋਈ ਕੇਸ ਹੋਵੇ?
ਮੈਂ ਦੱਸਿਆ ਜੀ ਤੁਹਾਨੂੰ, ਬਸੰਤ ਸਿੰਘ ਦੇ ਸਾਰੇ, ਲਵਪ੍ਰੀਤ, ਅਮਨਪ੍ਰੀਤ ਦੇ ਖਿਲਾਫ ਕੇਸ ਜਿਹੜੇ ਹੈਗੇ, ਉਹਨਾਂ ਦੀ ਵਿਸਤਾਰਪੂਰਵਕ ਤੁਹਾਨੂੰ ਦੱਸਿਆ ਗਿਆ ਜੀ।
ਤੇ ਸਰ, ਉਹੀ ਲੜਕੇ ਇਹਨਾਂ ਨੂੰ ਲੈ ਕੇ ਆਏ ਆ?
ਉਹਨਾਂ ਦੀ ਡਾਇਰੈਕਸ਼ਨ ਤੇ ਕੰਮ ਕਰ ਰਹੇ ਸੀਗੇ ਜੀ। ਇੱਥੇ ਫੁੱਟ ਸੋਲਜਰ ਸਮਝ ਸਕਦੇ ਹਾਂ, ਆਪਰੇਟਿਵਸ ਕਹਿ ਸਕਦੇ ਹਾਂ ਇਹਨਾਂ ਨੂੰ ਆਪਾਂ। ਤੇ ਇਹਦੇ 'ਚ ਚੀਜ਼ਾਂ ਦੋ ਆਈਆਂ, ਤੁਹਾਡੇ ਨਾਲ ਸ਼ੇਅਰ ਕੀਤੀਆਂ, ਜਿਵੇਂ ਅੱਗੇ ਆਉਣਗੀਆਂ ਜੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਇਹਨਾਂ ਦਾ ਕੋਈ ਸਬੰਧ ਹੈ ਜਿਹੜੇ ਬਲਾਸਟ ਪਹਿਲਾਂ ਹੋਏ ਨੇ?
ਦੇਖੋ ਜੀ, ਮੈਂ ਤੁਹਾਨੂੰ ਦੱਸ ਰਿਹਾ ਵੀ ਗ੍ਰਨੇਡ ਲੈ ਕੇ ਬੰਦਾ ਘੁੰਮ ਰਿਹਾ, ਪੁਲਿਸ ਐਸਟੈਬਲਿਸ਼ਮੈਂਟ ਟਾਰਗੇਟ ਵੀ ਕਲੀਅਰ ਹੋ ਗਿਆ ਬਟਾਲੇ ਏਰੀਏ 'ਚ, ਪੁਲਿਸ ਅਫਸਰ ਦੇ ਘਰ ਜਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਕਲੀਅਰ ਹੋ ਗਿਆ ਕੇਸ। ਉਹ 'ਚ ਜਿਹੜੇ ਬਾਕੀ ਗੱਲਾਂ ਜਿੱਦਾਂ ਜਿੱਦਾਂ ਆਉਣਗੀਆਂ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ, ਕਿਉਂਕਿ ਆਪਰੇਸ਼ਨਸ ਅੰਡਰ ਵੇ ਹੈ ਜੀ।
ਗ੍ਰਨੇਡ ਲੈ ਕੇ
ਪਾਕਿਸਤਾਨ ਤੋਂ ਆਉਂਦੇ ਸੀ ਇਹਨਾਂ ਕੋਲ?
ਹਾਂਜੀ, ਇਹ ਉਹੀ ਅਸੀਂ ਕਰ ਰਹੇ ਹਾਂ, ਕਿਉਂਕਿ ਸਾਰਾ ਟਰਾਂਸ ਬਾਰਡਰ ਹੀ ਸਾਰਾ ਨੈਟਵਰਕ ਹੈਗਾ। ਡਰੋਨ ਵੀ ਇਹਨਾਂ ਤੋਂ ਬਰਾਮਦ ਹੋਈ ਹੈ ਔਰ ਸਾਰਾ ਜੋ ਇਹਨਾਂ ਦੀ ਬਾਕੀ ਪੁੱਛਗਿੱਛ ਹੈ, ਟੈਕਨੀਕਲ, ਫਿਜ਼ੀਕਲ, ਉਹ ਚੱਲ ਰਹੀ ਹੈ।
ਸਰ, ਕਿੰਨੇ ਦਿਨ ਦੇ ਰਿਮਾਂਡ ਤੇ ਨੇ ਇਹ?
ਅਜੇ 5 ਦਿਨ ਦੇ ਰਿਮਾਂਡ ਤੇ ਹੈ ਜੀ, ਹੋਰ ਵੀ ਰਿਮਾਂਡ ਲਿਆ ਜਾਏਗਾ।
ਕਰੰਸੀ ਵਗੈਰਾ ਵੀ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਇਹਨਾਂ ਕੋਲ
ਨਹੀਂ, ਕਰੰਸੀ ਨਹੀਂ ਕੋਈ ਮਿਲੀ ਜੀ, ਉਹ ਤਾਂ ਜਨਰਲ ਇੰਡੀਅਨ ਕਰੰਸੀ ਹੈ, ਬਟ ਕਾਫੀ ਇੰਪੋਰਟੈਂਟ ਮੈਂ ਇਹਨੂੰ ਕੈਚ ਸਮਝਦਾ ਔਰ ਮੈਂ ਆਪਣੀ ਟੀਮ ਦੀ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ।